ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਕਿਆ ਹਾਲ ਹੈ ਜੀ, ਸਾਰੇ ਠੀਕ ਠਾਕ ਹੋ? ਇੱਧਰ ਪਸ਼ੂਆਂ ਨੂੰ ਪਾ ਦਿਓ ਪੱਠੇ ਭਾਈ, ਗਰਮੀ ਬਹੁਤ ਆ, ਬੰਦ ਹੋ ਇਹਨਾਂ ਨੂੰ ਠੰਡੇ ਥਾਂ ਬਈ। ਓਏ ਓ ਸੋਹਣਿਓ ਸੱਜਣੋ, ਉੱਠ ਖੜੋ, ਗਰਮੀ ਨੇ ਪੱਟ ਕੱਢ ਛੱਡੇ। ਚਲੋ ਜੀ, ਆਪਾਂ ਤੁਰ ਪਏ ਜੀ ਖੇਤਾਂ ਨੂੰ, ਲੈਣੇ ਸੀਗੇ ਪੱਠੇ। ਪੱਠੇ ਵੱਢ ਲਏ ਮਿੱਤਰੋ, ਪੱਠੇ ਵੱਢ ਲਓ, ਵੱਢ ਲਓ, ਵੱਢ ਲਓ, ਉਹ ਪੱਠੇ ਵੱਢ ਲਓ, ਇਹ ਵੱਢਣੇ ਪੈਣੇ ਕਾਰੀ ਭਾਜੀ। ਪੱਠੇ ਵੱਢ ਕੇ ਅਤੇ ਆਪਾਂ ਹੋ ਗਏ ਰੈਡੀ। ਆਪਾਂ ਫਿਰ ਜਾਣਾ ਸੀਗਾ ਅੱਜ ਕੰਮ 'ਤੇ ਵੀ ਅਤੇ ਜਾਣਾ ਸੀਗਾ ਆਪਾਂ ਜੋਬ 'ਤੇ। ਪੱਠੇ ਵੱਢ ਕੇ ਅਤੇ ਆਪਾਂ ਲਈ ਤੁਰ, ਪਾਣੀ ਲਾ ਦਿੱਤਾ ਪੱਠਿਆਂ ਨੂੰ ਅਤੇ ਬੁਰੇ ਹਾਲ ਹੋਏ ਪਏ ਨੇ। ਇੱਧਰ ਮੈਡਮ ਹੋਣੀ ਲਾ ਲਾ ਪੋਚਾ, ਫਰਸ਼ ਘਸਾਏ ਪਏ ਨੇ। ਕਿਆ ਬਾਤ ਹੈ ਬੀਬੀ ਜੀ, ਜਰਾ ਸਾਡੇ ਵੱਲ ਵੀ ਦੇਖੋ ਨਾ ਜੀ ਨਾ। ਪਸ਼ੂ ਨਲਾ ਲਓ, ਪਸ਼ੂ ਨਲਾ ਕੇ ਗਰਮੀ ਕੱਢ ਦਿਓ ਪਸ਼ੂਆਂ ਦੀ। ਘਰ ਦੇ ਗਏ ਸੀ ਭੱਜ ਗਏ, ਆਪਣੇ ਨਾਨਕਿਆਂ ਨੂੰ ਚਲੇ ਗਏ ਅੱਜ ਘਰ ਦੇ ਤਾਂ, ਮੰਮੀ ਡੈਡੀ ਚਲੇ ਗਏ ਸਹੁਰਿਆਂ ਨੂੰ ਅਤੇ ਆਪਾਂ ਘਰੇ ਪਸ਼ੂ ਨਲਾ ਨਲਾ ਬਾਝੇ ਹੋਏ ਪਏ ਹਾਂ। ਅਤੇ ਸਾਨੂੰ ਮੈਡਮ ਹੁਣੀ ਆ ਗਏ, ਕਹਿੰਦੇ ਜੀ ਲਓ ਆਪਾਂ ਕਰਾ ਦਿੰਦੇ ਤੁਹਾਡੇ ਨਾਲ ਕੰਮ। ਮੈਂ ਕਿਹਾ ਲਓ ਜੀ ਤੁਸੀਂ ਧੋ ਦਿਓ, ਨਲਾ ਦਿਓ ਪਸ਼ੂ। ਅਤੇ ਮੈਡਮ ਜੀ ਨੇ ਬੱਚੇ ਨੂੰ ਨਲਾਤਾ। ਮੈਡਮ ਜੀ ਡਰੀ ਵੀ ਜਾਂਦੇ ਨੇ, ਡਰਦੇ ਵੀ ਨੇ। ਅਤੇ ਬਾਅਦ ਵਿੱਚ ਕੜ੍ਹੀ ਨਾਲ ਖਾ ਕੇ ਰੋਟੀ ਅਤੇ ਹਾ ਹਾ ਪਿਆਜ਼ ਆ ਗਿਆ ਸਵੇਰੇ ਸਵੇਰੇ। ਪਿਆਜ਼ ਜਿੰਨਾ ਮਰਜ਼ੀ ਹੋਵੇ, ਨਾਲ ਲੱਸੀ ਹੋਵੇ, ਵਾਹ ਜੀ ਵਾਹ। ਉਹ ਤੋਂ ਬਾਅਦ ਰੈਡੀ ਸ਼ੈਡੀ ਹੋ ਕੇ ਮੈਡਮ ਨੇ ਲਾ ਲਿਆ ਮੇਕਅਪ, ਮੇਕਅਪ ਬਹੁਤ ਲਾਇਆ ਹੋਇਆ ਵਾ। ਓਏ ਹੋਏ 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 ਹੋਏ, ਵਾਹ ਵੀ ਵਾਹ, ਕਾਰੀ ਬਾਈ ਛਾ ਗਏ। ਇਤਨਾ ਮਾਇਆ ਮਾਇਆ ਆने ਕੇ ਬਾਅਦ ਹਮ ਪਹੁੰਚ ਗਏ ਪ੍ਰੀ ਟਰੈਵਲ ਪਰ। ਕੁੱਤਾ ਨਾਲੇ ਲਿਆਂਦਾ ਸੀ ਅੱਜ ਦਫ਼ਤਰ ਨੂੰ। ਬਾਅਦ ਵਿੱਚ ਕੁੱਤੇ ਨੇ ਕਰ ਕਰ ਤੰਗ ਤੇ ਟੱਟੀਆਂ ਕਰ ਕਰ ਬਾਥਰੂਮ ਸਾਡਾ ਕਰਤਾ ਸਤਿਆਨਾਸ਼। ਚੱਲ ਭਾਈ ਤੈਨੂੰ ਵੀ ਹੁਣ ਘਰ ਛੱਡ ਆਈਏ, ਘੁੰਮ ਲਾ ਜਿੰਨਾ ਘੁੰਮਣਾ ਭਾਈ। ਚਲੋ ਜੀ, ਘੁੰਮ ਘੁੰਮ ਕੇ ਬੰਦਾ ਆਪਾਂ ਫਿਰ ਇਹਨੂੰ ਚੱਕਿਆ ਅਤੇ ਆਹ ਲਓ ਜੀ ਭਰਾਵੋ, ਗੱਡੀ ਕਹਿੰਦਾ ਮੈਂ ਚਲਾਉਣੀ ਆ, ਹੱਟ ਪਿੱਛੇ ਅਮਨ, ਗੱਡੀ ਆਪਾਂ ਚਲਾਉਣੀ ਆ। ਓ ਮਾਈ ਗੋਡ। ਚਲੋ ਜੀ, ਮਾਰੀ ਛਾਲ ਅਤੇ ਇਹਨਾਂ ਨੂੰ ਘਰ ਛੱਡਿਆ। ਘਰ ਛੱਡ ਕੇ ਅਤੇ ਆਪਾਂ ਜਾਣਾ ਸੀਗਾ ਕੰਮ ਪ੍ਰੋਗਰਾਮ 'ਤੇ ਕਿਤੇ, ਅਤੇ ਆਪਾਂ ਪੀਤੀ ਛਬੀਲ। ਛਬੀਲ ਪੀਣ ਤੋਂ ਬਾਅਦ ਬੰਗਿਆਂ ਫਿਰ ਛਬੀਲ 'ਤੇ ਛਬੀਲ, ਠਾਹ ਛਬੀਲ, ਠਾਹ ਛਬੀਲ, ਠਾਹ ਛਬੀਲ। ਅਤੇ ਸਾਡੇ ਬਲੌਗ ਨੂੰ ਤੁਸੀਂ ਬੜਾ ਪਿਆਰ ਕਰਦੇ ਹੋ, ਇੱਦਾਂ ਹੀ ਕੰਮ ਚੱਕ ਕੇ ਰੱਖੋ, ਬਸ ਛਬੀਲਾਂ ਲੱਗਦੀਆਂ ਰਹਿਣੀਆਂ। ਗੁਰੂਆਂ ਦਾ ਨਾਮ punjab ਦੇ ਵਿੱਚ ਪਾਣੀ ਕਦੇ ਨਹੀਂ ਖਤਮ ਹੋ ਸਕਦਾ। ਖੇਤੀ ਅਤੇ ਪਾਣੀ punjab 'ਚੋਂ ਖਤਮ ਕਰਨ ਵਾਲੇ ਨਾ ਤਾਂ ਬਚੇ ਆ, ਨਾ ਉਹਨਾਂ ਨੇ ਬਚਣਾ ਹੀ ਆ, ਠੀਕ ਹੈ ਜੀ। ਅਤੇ ਫਿਰ ਆਪਾਂ ਪ੍ਰੀ ਟਰੈਵਲ 'ਤੇ ਆ ਗਏ ਅਤੇ ਮਨੀ ਦੀ ਕੀਤੀ ਲਾਹ ਪਾ ਥੋੜ੍ਹੀ ਜਿਹੀ ਭਾਜੀ ਉਹਨਾਂ ਦੀ। ਅਤੇ ਉਸ ਤੋਂ ਬਾਅਦ ਆਪਾਂ ਆਪਣੀ ਵੀਡੀਓ ਬਣਾਈ ਕਿ ਅੱਜ ਭਾਜੀ ਪੱਗ ਨਹੀਂ ਬੰਨੀ, ਅੱਜ ਗੱਲਬਾਤ ਨਹੀਂ ਬਣੀ। ਅਤੇ ਇੱਧਰ ਫਿਰ ਆ ਗਏ ਖਾਣ ਨੂੰ, ਜਲੇਬੀਆਂ ਆ ਗਈਆਂ ਜੀ। ਜਲੇਬੀਆਂ ਖਾ ਕੇ ਡਾਈਟਿੰਗ ਦਾ ਹੋ ਗਿਆ ਸਤਿਆਨਾਸ਼ ਜੀ। ਅਤੇ ਆਪਾਂ ਫਿਰ ਜਾਣਾ ਸੀ ਘਰੇ। ਘਰੇ ਜਾਂਦੇ ਜਾਂਦੇ ਕਹਿੰਦੇ ਜੀ ਮਾੜੀ ਸ਼ੋਪਿੰਗ ਕਰਾ ਦਿਓ। ਫਿਰ ਆਪਾਂ ਜਾਣਾ ਸੀ ਨਾਨਕੇ। ਮੰਮੀ ਦੇ ਲਾਇਆ ਪੈਰੀਂ ਹੱਥ ਜਾ ਕੇ, ਮੰਮੀ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ, ਜਾਓ ਜਾਓ, ਕਹਿੰਦੀ ਭੱਜ ਲਓ, ਟਾਈਮ ਚੱਲਿਆ ਜੀ। ਭਾਂਡੇ ਧੋ ਰਹੇ ਨੇ। ਆਪਾਂ ਜਾਣਾ ਸੀਗਾ ਰਾਪੜ ਅਤੇ ਆਪਾਂ ਰਾਹ 'ਚ ਜਾਂਦੇ ਵੀਡੀਓ ਬਣਾਈ ਅਤੇ ਜਹਾਂ ਪਹੁੰਚੇ ਬੰਗਿਆਂ ਤਾਂ ਰੇਲ ਆ ਰਹੀ ਸੀਗੀ।
ਫਗਵਾੜੇ ਤੋਂ। ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਅਕਲ ਕਦੋਂ ਆਉਣੀ ਆ। ਚਲੋ ਜੀ, ਆਪਾਂ ਪਹੁੰਚ ਗਏ ਰਾਪੜ, ਗੁਰੂ ਘਰ ਟੇਕਿਆ ਮੱਥਾ, ਸ਼ਹੀਦਾਂ ਸਿੰਘਾਂ ਦੇ ਗੁਰਦੁਆਰਾ ਸਾਹਿਬ। ਅਤੇ ਮਾਸੀ ਦਾ ਮੁੰਡਾ ਅਤੇ ਮਾਸੀ ਰੋਟੀ ਛਕ ਰਹੇ ਸੀਗੇ। ਵਾਹ ਜੀ ਵਾਹ, ਬਲੌਗ ਬਣ ਰਿਹਾ ਹੈ। ਖੁਸ਼ ਹੋ ਗਿਆ ਮੁੰਡਾ ਬਲੌਗ ਦੇਖ ਕੇ। ਓ ਮਾਈ ਗੋਡ। ਸੰਤਾਂ ਦੀਆਂ ਤਸਵੀਰਾਂ, ਬਾਬਾ ਦੀਪ ਸਿੰਘ ਜੀ, ਬੰਦਾ ਸਿੰਘ ਜੀ ਬਹਾਦਰ। ਅਤੇ ਲੰਗਰ ਚੱਲ ਰਹੇ ਸੀਗੇ ਖੂਬ। ਪ੍ਰਸ਼ਾਦੇ ਬਣਾਉਣ ਦੀ ਸੇਵਾ ਵੀ ਕਰਨੀ ਪਈ, ਅੱਧਾ ਘੰਟਾ ਲਾਉਣਾ ਪਿਆ, ਗਰਮੀ ਬਹੁਤ ਹੋ ਗਈ ਸੀ ਅੰਦਰ। ਵਾਹ ਜੀ ਵਾਹ, ਪ੍ਰਸ਼ਾਦੇ ਬਣਾ ਬਣਾ ਕੇ ਅਸੀਂ ਅਤੇ ਫਿਰ ਰਾਤ ਨੂੰ ਜਾਣਾ ਸੀ ਮਾਮਾ ਜੀ ਦੇ ਘਰੇ। ਅੰਬ ਮਿਲ ਗਏ ਜੀ ਦੋ ਗੁਰੂ ਘਰ ਤੋਂ ਅਤੇ ਦੁੱਧ ਵਿੱਚ ਪਾ ਕੇ ਅਤੇ ਰਗੜਾ ਦਿੱਤਾ ਲਾ ਉਹਨਾਂ ਨੂੰ। ਵਾਹ ਜੀ ਵਾਹ, ਠੰਡ ਪੈ ਗਈ, ਠੰਡ ਭਾਈ ਸੀ, ਠੰਡ ਪੈ ਗਈ। ਅਤੇ ਨਿਆਣਿਓ ਮਾਂਜ ਦਿਓ ਭਾਂਡੇ ਭਾਈ, ਅੰਬ ਜੂਸ ਪੀਣਾ ਨਹੀਂ ਹੈਗਾ ਬਸ ਇਕੱਲਾ। ਨਿਆਣਿਆਂ ਦੇ ਧੋਤੇ ਭਾਂਡੇ। ਅਤੇ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ, ਚਿੱਕੇ ਪਿੰਡ ਦਾ ਵੀ ਵਿੱਚ ਇਹਦੇ ਜ਼ਿਕਰ ਆ ਰਿਹਾ। ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਝਿੱਕੇ ਦੀ ਧਰਤੀ 'ਤੇ ਪੈਦਾ ਹੋਏ ਹਾਂ। ਅਤੇ ਜਿਹੜੇ ਇੱਥੇ ਪਿੰਡ urapar ਦੇ ਬਿਰਜੂ ਜੀ ਸੀ, ਉਹਨਾਂ ਦੇ ਝਿੱਕੇ ਰਿਸ਼ਤੇਦਾਰੀ ਸੀਗੀ ਅਤੇ ਉਹ ਸਾਡੇ ਪਿੰਡ ਵੀ ਆਉਂਦੇ ਜਾਂਦੇ ਰਹਿੰਦੇ ਸੀਗੇ। ਅਤੇ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ ਸਾਡੇ ਮਾਮਾ ਜੀ ਵੱਲੋਂ ਪਾਠ ਰਖਾਇਆ ਹੋਇਆ ਸੀ। ਅਤੇ ਆਉਂਦੇ ਆਉਂਦੇ ਅਸੀਂ ਰਾਤ ਨੂੰ ਬਾਬਾ ਧਰਮ ਸਿੰਘ ਦਾ ਸਥਾਨ ਹੈ ਥਾਣੇ ਦੇ ਵਿੱਚ, ਉੱਥੇ ਦੀ ਬਣਾਈ ਵੀਡੀਓ। ਅਤੇ ਸਾਰੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ।